ਪੰਜਾਬ ਵਿੱਚ ਨਜਾਇਜ਼ ਲਾਟਰੀਆਂ ਦਾ ਕੰਮ ਹੈ ਜਿਹੜਾ ਅੱਜ ਜ਼ੋਰਾਂ ਤੇ ਚੱਲ ਰਿਹਾ ਹੈ, ਕਿਉਂਕਿ ਵਿਚਾਰੇ ਲੋਕ ਆ ਜਿਹੜੇ ਸਾਡੇ ਪਿੰਡਾਂ ਦੇ, ਉਹ ਭੋਲੇ ਭਾਲੇ ਹੈ। ਅਸੀਂ ਵੀ ਪਿੰਡਾਂ ਚੋਂ ਆਏ ਆ, ਲੇਕਿਨ ਜਿੰਨੀ ਕੁ ਪ੍ਰਮਾਤਮਾ ਕਿਸੇ ਨੂੰ ਕੋਈ ਬੁੱਧੀ ਦਿੰਦਾ, ਉਹਨੂੰ ਅੱਗੇ ਸ਼ੇਅਰ ਕਰਨਾ, ਕਿਸੇ ਨੂੰ ਦੱਸਣਾ ਇੱਕ ਬਹੁਤ ਵੱਡਾ ਧਰਮ ਦਾ ਕੰਮ ਹੈ। ਹੁਣ ਜਿਹੜੀ ਲਾਟਰੀ ਚਲਾਉਂਦੇ ਨਾ, ਇਹ ਕਾਫੀ ਵੀਡੀਓ ਜਿਹੜੀਆਂ ਹੈਗੀਆਂ ਵਾਇਰਲ ਹੋ ਰਹੀਆਂ। ਕੱਲ ਇੱਕ ਮਲੂਕਾ ਪਿੰਡ ਦੇ ਵਿੱਚ ਉਹਨਾਂ ਨੇ ਡਰਾ ਕੱਢਿਆ, ਵੀਡੀਓ ਬੜੀ ਵਾਇਰਲ ਹੋਈ ਹੈ। ਉਹ ਸਿੱਧਾ ਪੁਲਿਸ ਤੇ ਇਲਜ਼ਾਮ ਲਾ ਰਹੇ ਨੇ ਕਿ ਜੀ ਅਸੀਂ ਉੱਥੇ ਟੈਂਟ ਲਾਈ ਬੈਠੇ, ਅਸੀਂ ਚੌਂਕੀ ਦਿਆਲਪੁਰਾ ਥਾਣਾ ਭਗਤਾਂ ਨੂੰ ਇਤਲਾਹ ਦਿੱਤੀ ਸੀ ਕਿ ਭਾਈ ਇੱਥੇ ਲਾਟਰੀਆਂ ਦਾ ਕੰਮ ਚੱਲਦਾ ਜੀ, ਇਹ ਅੱਜ ਡਰਾ ਕੱਢ ਰਹੇ ਆ ਜਿਹੜੇ ਕਿ ਬਿਨਾਂ ਮਨਜ਼ੂਰੀ ਤੋਂ ਹੈ, ਤੁਸੀਂ ਪਕੜੋ। ਤਾਂ ਉਹ ਕਹਿੰਦੇ ਨਹੀਂ ਜੀ, ਉਹ ਤਾਂ ਅੱਖਾਂ ਦਾ ਕੈਂਪ ਲਾਉਂਦੇ ਆ, ਉਹ ਇਸ ਤਰ੍ਹਾਂ ਕਰਦੇ ਆ। ਤੇ ਉਹ ਬੰਦੇ ਪੁਲਿਸ ਦੇ ਨੱਕ ਹੇਠ ਡਰਾ ਕੱਢ ਗਏ। ਉਹਨਾਂ ਨੇ ਉਹ ਤਿੰਨ ਟਿਕਟਾਂ ਵੀ ਖਰੀਦ ਕੀਤੀਆਂ, ਤਿੰਨ ਟਿਕਟਾਂ ਖਰੀਦ ਕੀਤੀਆਂ ਕਿ ਅਸੀਂ ਜਿਹੜਾ ਹੈਗਾ ਵੀ ਕੱਲ ਨੂੰ ਪੁਲਿਸ ਇਹ ਨਾ ਕਹਦੇ ਵੀ ਤੁਸੀਂ ਇਹ ਲਾਟਰੀ ਤੇ ਝੂਠ ਬੋਲ ਰਹੇ ਹੋ। ਉਹਨਾਂ ਨੇ ਪੰਜ ਸੌ ਰੁਪਏ ਦੇ ਵਿੱਚ ਤਿੰਨ ਟਿਕਟਾਂ ਖਰੀਦੀਆਂ। ਉਹਨਾਂ ਨੇ ਦੋਸ਼ ਲਾਇਆ ਹੈ ਕਿ ਪੁਲਿਸ ਦੀ ਮਿਲੀ ਭੁਗਤ ਨਾਲ ਹੀ ਧੰਦਾ ਚੱਲਦਾ ਹੈ ਤੇ ਕਰੋੜਾਂ ਰੁਪਏ ਜਿਹੜੇ ਹੈਗੇ ਇਕੱਠੇ ਕਰਕੇ ਪੁਲਿਸ ਨੂੰ ਉਹ ਵਿੱਚੋਂ ਹਿੱਸਾ ਪੱਤੀ ਦਿੰਦੇ ਆ। ਫਿਰ ਉਹਦੇ ਵਿੱਚ ਉਹਨਾਂ ਨੇ ਵੱਡੀ ਗੱਲ ਕਹੀ ਹੈ ਕਿ ਟਰੈਕਟਰ ਕੱਢਣਾ ਹੈ ਦਸ ਲੱਖ ਦਾ, ਕਾਰ ਕੱਢਣੀ ਹੈ ਪੰਦਰਾਂ ਲੱਖ ਦੀ, ਕੋਈ ਹੋਰ ਕੋਈ ਚੀਜ਼ ਹੈ। ਤਾਂ ਉਹ ਕਹਿੰਦੇ ਜੀ ਆਪਦੇ ਬੰਦਿਆਂ ਨੂੰ ਇਹ ਲਾਟਰੀ ਕੱਢ ਜਾਂਦੇ ਆ, ਉਸ ਬੰਦੇ ਨੂੰ ਲੱਖ ਰੁਪਈਆ ਦੇ ਕੇ ਉਹ ਜਿਹੜਾ ਵਹੀਕਲ ਹੈ, ਟਰੈਕਟਰ ਹੈ ਚਾਹੇ ਕਾਰ, ਉਹ ਵਾਪਸ ਲੈ ਲੈਂਦੇ ਆ। ਵਾਪਸ ਲੈ ਕੇ ਫਿਰ ਅੱਗੇ ਉਹ ਵੇਚ ਦਿੰਦੇ ਆ। ਫਿਰ ਜਦੋਂ ਉਹਨੂੰ ਪੁੱਛਦੇ ਆ ਲਾਟਰੀ ਵਾਲੇ ਨੂੰ ਜਿਹੜੇ ਨਿਕਲੀ ਹੁੰਦੀ ਹੈ ਵੀ ਯਾਰ ਤੂੰ ਕਾਰ, ਉਹ ਕਹਿੰਦਾ ਯਾਰ ਮੈਂ ਕੀ ਕਰਨੀ ਸੀ, ਮੇਰੇ ਕੋਲ ਕਾਰ ਤਾਂ ਹੈਗੀ ਹੈ, ਮੈਂ ਉਹ ਬਾਰਾਂ ਤੇਰਾਂ ਲੱਖ ਦੀ ਵੇਚਤੀ, ਵਿੱਚ ਹੋਰ ਪੈਸੇ ਪੈਸੇ ਪਾ ਕੇ ਕਿੱਲਾ ਜ਼ਮੀਨ ਦਾ ਲੈ ਲਿਆ। ਤਾਂ ਇਸ ਤਰ੍ਹਾਂ ਜਿਹੜਾ ਹੈਗਾ ਚੂਨਾ ਲਾਇਆ ਜਾ ਰਿਹਾ। ਇਸ ਤਰ੍ਹਾਂ ਹੀ ਦੁਕਾਨਾਂ ਤੇ ਮਾਲ ਖਰੀਦੋ, ਤੁਹਾਨੂੰ ਆਹ ਕੁਛ ਦੇਵਾਂਗੇ, ਤੁਹਾਨੂੰ ਆਹ ਕੁਛ ਦੇਵਾਂਗੇ, ਦੀਵਾਲੀ ਨੂੰ ਦੇਵਾਂਗੇ ਤੇ ਦੁਸਹਿਰੇ ਨੂੰ ਦੇਵਾਂਗੇ, ਜਿਹੜਾ ਕਿ ਗੈਰ ਕਾਨੂੰਨੀ ਹੈ ਤੇ ਸਰਕਾਰ ਵੱਲੋਂ ਕੋਈ ਮਾਨਤਾ ਪ੍ਰਾਪਤ ਨਹੀਂ। ਤੇ ਸਰਕਾਰੀ ਜਿਹੜੀ ਲਾਟਰੀ ਹੈ, ਲੋਹੜੀ, ਦੀਵਾਲੀ, ਦੁਸਹਿਰਾ, ਰੱਖੜੀ, ਇਹ ਬੰਪਰ ਨਿਕਲਦੇ ਆ, ਗੌਰਮੈਂਟ ਦੇ ਖਜ਼ਾਨੇ 'ਚ ਪੈਸਾ, ਗੌਰਮੈਂਟ ਦੇ ਖਜ਼ਾਨੇ ਦੇ ਵਿੱਚ ਜਿਹੜਾ ਪੈਸਾ ਜਮ੍ਹਾਂ ਹੁੰਦਾ ਹੈ। ਤੇ ਫਿਰ ਜਿਹੜੀ ਸਰਕਾਰ ਆ ਉਹ ਭਮੀਰੀ ਜੀ ਲਾ ਕੇ ਸਾਰਿਆਂ ਦੇ ਸਾਹਮਣੇ ਜਿਹੜੀ ਲਾਟਰੀ ਕੱਢਦੇ ਆ, ਤੇ ਫਿਰ ਜਿਹੜੇ ਬੰਦੇ ਨੂੰ ਆਉਂਦੀ ਹੈ ਤਾਂ ਉਹਨੂੰ ਦੇ ਦਿੰਦੇ ਆ। ਇਹ ਵੇਖਿਆ ਅਟਲ ਸੱਚਾਈ ਹੈ ਕਿ ਗਰੀਬ ਲੋਕਾਂ ਨੂੰ, ਕੋਈ ਮੋਚੀ ਹੈ, ਕੋਈ ਵਿਚਾਰਾ ਦਿਹਾੜੀ ਕਰਦਾ, ਕੋਈ ਖੇਤੀ ਕਰਦਾ, ਉਹ ਕਿਸੇ ਕਿਸਮ ਦੇ ਜਿਹੜੇ ਵਰਗ ਨਾਲ ਲੋਕ ਜੁੜੇ, ਉਹਨਾਂ ਨੂੰ ਲਾਟਰੀਆਂ ਨਿਕਲੀਆਂ। ਸੋ ਜਿਹੜਾ ਇਹ ਕੰਮ ਹੈ ਇਹ ਗੈਰ ਕਾਨੂੰਨੀ ਹੈ। ਪੰਜਾਬ ਪੂਰੇ ਦੇ ਵਿੱਚ ਤੇਈ ਜ਼ਿਲ੍ਹੇ ਆ, ਸਾਰਿਆਂ ਦੇ ਵਿੱਚ ਚੱਲ ਰਿਹਾ ਹੈ। ਧਰਮ ਦੇ ਨਾਂ ਤੇ ਠੱਗੀਆਂ ਵੱਜ ਰਹੀਆਂ।
ਕਿ ਜੀ ਆਹ ਭੰਡਾਰਾ ਕਰਾਂਗੇ, ਇਹਦੇ ਤੇ ਆਹ ਖੋਲਾਂਗੇ ਤੇ ਆਹ ਕਰਾਂਗੇ। ਉਹ ਪੈਸੇ ਧਰਮ ਤੇ ਲਾਉਂਦੇ ਆ ਚਾਹੇ ਨਾ ਲਾਉਂਦੇ ਆ, ਤੇ ਧਰਮ ਦੇ ਨਾਂ ਤੇ ਲੋਕ ਵੈਸੇ ਵੀ ਡੋਨੇਟ ਕਰ ਜਾਂਦੇ ਆ। ਕੋਈ ਇਤਿਹਾਸਕ ਗੁਰਦੁਆਰੇ ਆ, ਚਾਹੇ ਡੇਰੇ ਆ, ਮੰਦਿਰ ਹੈ, ਮਸਜਿਦ ਹੈ, ਤਾਂ ਲੋਕ ਬਥੇਰਾ ਕੁਝ ਦੇ ਦਿੰਦੇ ਆ ਜਿੱਥੇ ਕੋਈ ਸਰਧਾ ਪੂਰੀ ਹੁੰਦੀ ਹੈ। ਪਰ ਇਹਦੀ ਆੜ ਵਿੱਚ ਕਮੇਟੀਆਂ ਬਣਾ ਕੇ ਤੇ ਲੋਕਾਂ ਤੋਂ ਕਰੋੜਾਂ ਰੁਪਈਆ ਜਿਹੜਾ ਵਸੂਲਿਆ ਜਾਂਦਾ, ਕਿਉਂਕਿ ਉਹਦੀ ਟਿਕਟ ਸੌ ਰੁਪਈਏ ਹੈ, ਪੰਜਾਹ ਰੁਪਈਏ ਹੈ, ਪੰਜ ਸੌ ਦੀਆਂ ਤਿੰਨ ਹੈ, ਤਾਂ ਕਾਪੀਆਂ ਦੇ ਦਿੰਦੇ ਆ ਵੀ ਤੇਰੀ ਇੰਨੀ ਡਿਊਟੀ ਬਣਦੀ ਹੈ ਤੇ ਇੰਨੀਆਂ ਕੱਟਿਆ, ਤੈਨੂੰ ਵੀਹ ਪਰਸੈਂਟ ਆ ਜਿਹੜਾ ਅਸੀਂ ਪੈਸੇ ਦੇਵਾਂਗੇ। ਜੇ ਦਸ ਲੱਖ ਦੀਆਂ ਉਹ ਪਰਚੀਆਂ ਕੱਟਿਆ ਤਾਂ ਉਹਨੂੰ ਜਿਹੜਾ ਹੈਗਾ ਵੀਹ ਹਜ਼ਾਰ ਰੁਪਈਆ ਬੰਦੇ ਨੂੰ ਦੇ ਦਿੰਦੇ ਆ। ਉਹ ਬੱਸਾਂ 'ਚ ਇੱਧਰ ਉੱਧਰ, ਕੋਈ ਗਊਸ਼ਾਲਾ ਦੇ ਨਾਂ ਤੇ, ਕੋਈ ਗੁਰਦੁਆਰਾ ਸਾਹਿਬ ਦੇ ਨਾਂ ਤੇ, ਕੋਈ ਮਸਜਿਦ ਦੇ ਨਾਂ ਤੇ, ਕੋਈ ਚਰਚ ਦੇ ਨਾਂ ਤੇ, ਕੋਈ ਮੰਦਿਰ ਦੇ ਨਾਂ ਤੇ, ਕੋਈ ਨੈਣਾ ਦੇਵੀ ਦੇ ਨਾਂ ਤੇ, ਕੋਈ ਕਾਸੇ ਦੇ ਨਾਂ ਤੇ ਜਿਹੜਾ ਹੈਗਾ ਉਹ ਪਰਚੀਆਂ ਛਪਾਈ ਬੈਠੇ ਆ। ਸੋ ਗੱਲ ਕਰਦੇ ਆ ਜਿਹੜੀ ਹੈਗੀ ਆ ਵੀ ਕਾਨੂੰਨ ਵਿਵਸਥਾ, ਕਾਨੂੰਨ ਵਿਵਸਥਾ ਜਿਹੜੀ ਸਾਡੀ ਆ ਉਹ ਗੰਧਲੀ ਹੋ ਚੁੱਕੀ ਹੈ। ਇਹਦੇ ਤੇ ਦੇਖੋ, ਅਸੀਂ ਕੋਈ ਪੁਲਿਸ ਦੀ ਨਿੰਦਿਆ ਨਹੀਂ ਕਰਦੇ ਕਿ ਸਾਰਾ ਦਿਨ ਪੁਲਿਸ ਨੂੰ ਫੜੀ ਫਿਰੋ। ਪੁਲਿਸ ਨਾਲੋਂ ਹੋਰ ਮਹਿਕਮਿਆਂ ਦੇ ਵਿੱਚ ਬੜਾ ਕੁਝ ਚੱਲ ਰਿਹਾ, ਕਰਪਸ਼ਨ ਚੱਲ ਰਹੀ ਹੈ। ਪੁਲਿਸ ਕੋਲ ਇੱਕ ਪੀਪੀਆਰ ਦੇ ਵਿੱਚ ਇਹ ਲਿਖਿਆ ਵਾ ਵੀ ਰੋਟੀ ਖਾਣ ਦਾ ਟਾਈਮ ਨਹੀਂ, ਪੱਗ ਬੰਨ੍ਹਣ ਦਾ ਟਾਈਮ ਨਹੀਂ, ਤੇ ਜਿਹੜੀ ਹੈਗੀ ਪੁਲਿਸ ਚੌਵੀ ਘੰਟੇ ਮੁਸਤੈਦੀ 'ਚ ਰਹਿੰਦੀ ਹੈ। ਇਸ ਕਰਕੇ ਜਿਹੜਾ ਪੁਲਿਸ ਮਹਿਕਮਾ ਉਹਨੂੰ ਤੇਰਾਂ ਤਨਖਾਹਾਂ ਮਿਲਦੀਆਂ, ਬਾਕੀ ਮਹਿਕਮਿਆਂ ਨੂੰ ਬਾਰਾਂ ਮਿਲਦੀਆਂ। ਤਾਂ ਨਿੰਦਿਆ ਚੁਗਲੀ ਵਾਲੀ ਗੱਲ ਨਹੀਂ ਪੁਲਿਸ ਦੀ। ਪੁਲਿਸ ਦੇ ਜਿਹੜੇ ਅਫਸਰ ਹੈ, ਆਲਾ ਅਫਸਰ ਹੈ, ਪੜ੍ਹੇ ਲਿਖੇ ਆਈਏਐਸ ਹੈ, ਪੀਪੀਐਸ ਹੈ, ਉਹਨਾਂ ਨੂੰ ਫੌਰਨ ਕੋਈ ਮਾਨਸਾ ਹੈ, ਬਠਿੰਡਾ ਹੈ, ਕੋਈ ਵੀ ਜ਼ਿਲ੍ਹਾ ਪੰਜਾਬ ਦੇ ਤੇਈ ਜ਼ਿਲ੍ਹੇ, ਜਿੱਥੇ ਵੀ ਇਹੋ ਜਿਹਾ ਧੰਦਾ ਚੱਲਦਾ ਉਹਦੀ ਆੜ ਵਿੱਚ ਲੁੱਟ ਖਸੁੱਟ ਹੋ ਰਹੀ ਹੈ, ਫੌਰਨ ਨਾਲ ਦੀ ਨਾਲ ਸੂਓ ਮੋਟੋ ਲੈ ਕੇ ਜਿਹੜਾ ਹੈਗਾ ਪ੍ਰਸ਼ਾਸਨ ਨੂੰ ਪਰਚਾ ਦਰਜ ਕਰਨਾ ਚਾਹੀਦਾ। ਦੋ ਹਜ਼ਾਰ ਬਾਰਾਂ ਦੇ ਵਿੱਚ ਵੀ ਚੱਲਿਆ ਸੀ, ਉਦੋਂ ਪੈਸੇ ਦੁੱਗਣੇ ਕਰਨ ਵਾਲੀਆਂ ਸਕੀਮਾਂ ਆਈਆਂ ਸੀ, ਭੀਖੀ ਪੈਲਸ ਦੇ ਵਿੱਚ ਚੱਲੀ ਜਾਂਦਾ ਸੀ। ਹਰਦਿਆਲ ਸਿੰਘ ਮਾਨ ਨੂੰ ਅਸੀਂ ਦੱਸਿਆ ਸੀ, ਮਾਨ ਸਾਹਿਬ ਵੀ ਐਂ ਕਰਕੇ ਸੋਨਾ ਦਿੰਦੇ ਆ ਦੁੱਗਣਾ, ਤਾਂ ਉਹਨਾਂ ਨੇ ਨਾਲ ਦੀ ਨਾਲ ਪੁਲਿਸ ਨੂੰ ਭੇਜਿਆ ਤੇ ਉਹ ਪੈਲਸ ਦੇ ਵਿੱਚ ਜਿਹੜਾ ਇਹ ਮਾਨ ਏਐਸਆਈ ਦੇ ਨਾਂ ਤੇ ਰੁੱਕਾ ਕੱਟ ਕੇ ਪਰਚਾ ਦਰਜ ਕਰਤਾ ਸੀ ਤੇ ਨਾਲ ਦੀ ਨਾਲ ਬੰਦੇ ਜਿਹੜੇ ਅਰੈਸਟ ਕਰ ਲਏ ਸੀ ਉੱਥੇ। ਤੇ ਉਹ ਲੋਕਾਂ ਨੂੰ ਸਕੀਮਾਂ ਤੇ ਦਿੰਦੇ ਸੀ ਵੀ ਤੁਹਾਨੂੰ ਦੁੱਗਣਾ ਸਿਉਣਾ ਦੇਵਾਂਗੇ। ਦੁੱਗਣਾ ਇਹੋ ਜਿਹਾ ਕੋਈ ਚੀਜ਼ ਨਹੀਂ ਜਿਹੜੀ ਆਰਬੀਆਈ ਤੋਂ ਬਾਹਰ ਹੋਵੇ, ਰਿਜ਼ਰਵ ਬੈਂਕ ਆਫ ਇੰਡੀਆ ਤੋਂ। ਜਦੋਂ ਆਪਾਂ ਨੂੰ ਉਹ ਪੰਜ ਸਾਲਾਂ ਸੱਤ ਸਾਲਾਂ 'ਚ ਦੁੱਗਣੇ ਦਿੰਦੀ ਹੈ, ਇਹੋ ਜਿਹੀ ਕਿਹੜੀ ਬੈਂਕ ਹੈ ਜਿਹੜੀ ਇੱਕ ਸਾਲ ਬਾਅਦ ਦੁੱਗਣੇ ਦੇ ਦੂ? ਉਹ ਵੀ ਸਿਉਣਾ। ਸਿਉਣਾ ਸੁਨਿਆਰ ਆਪਦੀ ਮਾਂ ਨੂੰ ਨਹੀਂ ਦਿੰਦਾ ਪਿਓਰ, ਤੇ ਤੁਸੀਂ ਸਕੀਮਾਂ ਵਾਲਿਆਂ ਤੋਂ ਮੰਗਦੇ ਆ। ਸੋ ਵੀਰੋ, ਇਹੋ ਜਿਹੇ ਕੰਮ ਕਾਲੇ ਧੰਦਿਆਂ ਦੇ ਵਿੱਚ ਨਾ ਫਸਾਓ ਪੈਸੇ। ਕੋਈ ਤੁਹਾਨੂੰ ਲਾਟਰੀ ਨਾ ਮਿਲੇ, ਨਾ ਅੱਜ ਮਿਲੇ ਨਾ ਕੱਲ੍ਹ ਮਿਲੇ, ਨਾ ਸੱਟਾ ਆਉਂਦਾ ਹੁੰਦਾ। ਕਿਸੇ ਸਾਧ ਕੋਲੇ ਜਾ ਵੜੋ, ਇੱਕ ਤੋਂ ਲੈ ਕੇ ਸੌ ਤੱਕ ਗਿਣ ਦਿੰਦਾ। ਇੱਕ ਤਾਂ ਆਉਣੀ ਆ ਨੰਬਰ, ਜਿਹਨੂੰ ਆ ਗਿਆ ਉਹ ਬਾਬਾ ਜੀ ਬਾਬਾ ਜੀ ਕਰਦਾ, ਜਿਹੜੇ ਨੜਿਨਵੇਂ ਉਹ ਫੇਲ ਹੋ ਜਾਂਦੇ ਆ। ਸੋ ਇਸ ਕਰਕੇ ਪ੍ਰਸ਼ਾਸਨ ਨੂੰ, ਪੁਲਿਸ ਪ੍ਰਸ਼ਾਸਨ ਨੂੰ, ਆਲਾ ਅਫਸਰਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਜਿਹੜੇ ਦੋ ਨੰਬਰ ਦੇ ਲਾਟਰੀ ਦੇ ਧੰਦੇ ਆ, ਦੁਕਾਨਾਂ ਵਾਲੇ ਚਲਾਉਂਦੇ ਆ, ਕੁਝ ਹੋਰ ਚਲਾਉਂਦੇ ਆ, ਫੌਰਨ ਕਾਰਵਾਈ ਕਰੋ ਤਾਂ ਜੋ ਪੁਲਿਸ ਦੀ ਛਵੀ ਬਣੀ ਰਹੇ ਤੇ ਪੰਜਾਬ ਦੇ ਵਿੱਚ ਅਮਨ ਕਾਨੂੰਨ ਨਾਂ ਦੀ ਚੀਜ਼ ਬਰਕਰਾਰ ਰਹੇ। ਸੋ ਵੀਰੋ, ਵੀਡੀਓ ਚੰਗੀ ਲੱਗੀ ਸ਼ੇਅਰ ਕਰਨਾ। ਧੰਨਵਾਦ।